ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੰਜਾਬ ਦੀ ਸਰਕਾਰ ਨੇ ਜੋ ਵਿਧਾਨ ਸਭਾ ਦਾ ਖਾਸ ਸੈਸ਼ਨ ਆਰਗੇਨਾਈਜ਼ ਕੀਤਾ, ਉਹਦੇ ਵਿੱਚੋਂ ਕਿਵੇਂ ਇਸ ਪੋਲਿਟਿਕਸ ਦਾ ਪੇਤਲਾਪਨ, ਹਲਕਾਪਨ ਆਪਾਂ ਨੂੰ ਸਾਹਮਣੇ ਆਇਆ ਹੈਗਾ। ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਐਕਸਪੋਜ਼ ਕੀਤਾ ਹੈਗਾ। ਪਤਾ ਲੱਗਦਾ ਹੈ ਕਿ 2022 ਦੀਆਂ ਚੋਣਾਂ 'ਚ ਜਿਸ ਤਰ੍ਹਾਂ ਲੋਕਾਂ ਨੇ ਇਹਨਾਂ ਤੇ ਭਰੋਸਾ ਕੀਤਾ ਸੀ, ਉਹਨਾਂ ਭਰੋਸਿਆਂ ਤੇ, ਉਹਨਾਂ ਵਾਅਦਿਆਂ ਤੇ ਖਰੇ ਉਤਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਪਾਰਟੀ ਦੇ ਕੋਲ ਤਾਂ ਕੋਈ ਪਲਾਨ ਹੀ ਨਹੀਂ ਸੀਗਾ, ਕੋਈ ਏਜੰਡਾ ਹੀ ਨਹੀਂ ਸੀਗਾ। ਹੁਣ ਵੀ ਇਹਨਾਂ ਦੇ ਕੋਲ ਕੋਈ ਵੀ ਏਜੰਡਾ ਨਹੀਂ ਹੈ ਪੰਜਾਬ ਲਈ, ਇਹਦੇ ਵਿੱਚ ਐਕਸਪੋਜ਼ ਹੋਇਆ। ਸਾਰੀ ਗੱਲ ਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਜਾਣਕਾਰੀ ਹੈ, ਜਿਹੜੀ ਜਾਣਕਾਰੀ ਤੁਹਾਡੇ ਸਾਹਮਣੇ ਹੋਣੀ ਬੇਹੱਦ ਲਾਜ਼ਮੀ ਹੈ ਤਾਂ ਕਿ ਤੁਸੀਂ ਸਮਝ ਸਕੋ ਕਿ ਮੈਂ ਕਿਸ ਕੰਟੈਕਸਟ ਦੇ ਵਿੱਚ ਗੱਲ ਕਰ ਰਹੀ ਹਾਂ। ਤੁਹਾਡੇ ਲਈ ਜਾਣਕਾਰੀ ਇਹ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੱਦੇਨਜ਼ਰ ਰੱਖ ਕੇ ਜਿਸ ਤਰ੍ਹਾਂ ਇਹ ਲੜੀ ਪ੍ਰੋਗਰਾਮਾਂ ਦੀ ਉਲੀਕੀ ਗਈ ਹੈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ, ਇਹਦੇ ਵਿੱਚ ਕਿਵੇਂ VIP and VVIP system ਜਿਹੜਾ ਹੈ ਉਹ ਸਭ ਤੋਂ ਉੱਪਰ ਸੀਗਾ, ਕਿਵੇਂ VIP and VVIP treatment ਜਿਹੜਾ ਹੈ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਹਾਈ ਕਮਾਨ, ਉਹਨਾਂ ਦੇ ਰਿਸ਼ਤੇਦਾਰ, ਪਰਿਵਾਰ, ਸੱਜਣ ਮਿੱਤਰ, ਪੰਜਾਬ ਸਰਕਾਰ ਦੇ ਆਪਣੇ ਨੁਮਾਇੰਦੇ ਇਹਨਾਂ ਨੂੰ ਮਿਲਿਆ ਹੈਗਾ ਤੇ ਕਿਵੇਂ ਪੰਜਾਬ ਦੀ ਸਾਰੀ ਸਰਕਾਰੀ ਮਸ਼ੀਨਰੀ, ਗੱਡੀਆਂ, ਬੱਸਾਂ, ਅਫਸਰ, ਸਾਰਾ ਕੁਝ ਕਿਵੇਂ ਇਹ VIP ਸਵਾਗਤ ਦੇ ਵਿੱਚ, VVIP ਸਵਾਗਤ ਦੇ ਵਿੱਚ ਬਿਜ਼ੀ ਰਿਹਾ। ਅਫਸਰਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਕੋਈ ਬੋਲਣ ਨੂੰ ਤਿਆਰ ਨਹੀਂ ਆ ਔਰ ਜਿਸ ਤਰ੍ਹਾਂ ਦਾ ਉੱਥੇ ਸਾਡੇ ਕੋਲ ਖਬਰਾਂ ਪਹੁੰਚ ਰਹੀਆਂ ਨੇ, ਬਹੁਤ ਸੈਡ ਸਟੋਰੀ ਹੈ ਕਿ ਪੰਜਾਬ ਦੇ ਆਫੀਸਰ ਇਹ ਕਿਹੋ ਜਿਹੇ ਕੰਮਾਂ ਦੇ ਵਿੱਚ ਉੱਥੇ ਲੱਗੇ ਨੇ ਤੇ ਕੋਈ ਵੀ ਬੋਲ ਨਹੀਂ ਰਿਹਾ ਹੈਗਾ। ਪੰਜਾਬ ਦੇ ਆਫੀਸਰਸ ਚੁੱਪ ਨੇ, ਕੋਈ ਵੀ ਉਹਨਾਂ ਦੇ ਕਾਰਨ ਹੋ ਸਕਦੇ ਨੇ, ਉਹਨਾਂ ਦੀ ਮਿਲੀ ਭੁਗਤ ਹੋ ਸਕਦੀ ਹੈ ਸਰਕਾਰ ਨਾਲ, ਉਹਨਾਂ ਦਾ ਡਰ ਹੋ ਸਕਦਾ ਸਰਕਾਰ ਨਾਲ, ਪਰ ਜਿਹੜੀਆਂ ਸਾਡੇ ਕੋਲ ਰਿਪੋਰਟਸ ਆਈਆਂ ਨੇ ਉਹ ਦਿਖਾਉਂਦੀਆਂ ਨੇ ਕਿ ਕਿਵੇਂ ਚੱਪਲਾਂ ਦੀ ਰਾਖੀ, ਬਾਥਰੂਮਾਂ ਦੀ ਰਾਖੀ, ਪਲੇਟਾਂ ਦੀ ਰਾਖੀ, ਕੇਟਰਿੰਗ ਦੀ ਰਾਖੀ ਪੰਜਾਬ ਦੇ ਅਫਸਰ, ਪੰਜਾਬ ਦਾ ਸਰਕਾਰੀ ਅਮਲਾ ਫੈਲਾ, ਸਾਰੀ ਸਰਕਾਰੀ ਮਸ਼ੀਨਰੀ VVIP ਸਹੂਲਤਾਂ ਦੇਣ ਲਈ ਲੱਗੀ ਹੋਈ ਹੈ। ਕੋਈ ਹੀਟਰ ਲਿਆ ਰਿਹਾ, ਕੋਈ ਏਸੀ ਦਾ ਅਰੇਂਜਮੈਂਟ ਕਰ ਰਿਹਾ ਤੇ ਕਿੰਨਾ ਵੱਡਾ ਖਰਚ ਹੀਟਰਾਂ ਤੇ, ਏਸੀਆਂ ਤੇ, ਟੈਂਟ ਔਰ ਇਹ ਸਾਰੀਆਂ ਸਰਵਿਸਿਜ਼ ਤੇ ਕੀਤਾ ਗਿਆ ਹੈਗਾ। ਹਜੇ ਤੱਕ ਕੋਈ ਇਨੀਸ਼ੀਅਲ ਅਨੁਮਾਨ ਲਗਾਉਣਾ ਬਹੁਤ ਜਲਦੀ ਹੋਏਗੀ, ਕੋਈ 400 ਕਰੋੜ ਕਹਿ ਰਿਹਾ ਹੈ, ਕੋਈ 500 ਕਰੋੜ ਕਹਿ ਰਿਹਾ। ਹੌਲੀ ਹੌਲੀ ਇਹ ਰਿਪੋਰਟਾਂ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਹੈਰਾਨੀ ਦੀ ਗੱਲ ਹੈ ਕਿ ਚੱਪਲਾਂ ਗੁੰਮ ਹੋ ਗਈਆਂ ਮੈਡਮ ਕੇਜਰੀਵਾਲ ਉਹਨਾਂ ਦੀ ਟੀਮ ਦੀਆਂ ਤੇ ਚੰਡੀਗੜ੍ਹ ਤੋਂ ਆਫੀਸਰ ਭੇਜੇ ਜਾਂਦੇ ਨੇ ਚੱਪਲਾਂ ਖਰੀਦਣ ਦੇ ਲਈ ਕਿ ਖਾਸ ਬ੍ਰਾਂਡ ਦੀ ਚੱਪਲ ਚਾਹੀਦੀ ਹੈ, ਕ੍ਰੌਕਸ ਦੀ। ਇਹੋ ਜਿਹੀਆਂ ਹੋਰ ਬਹੁਤ ਜਾਣਕਾਰੀਆਂ ਸਾਡੇ ਸਾਹਮਣੇ ਕਿ ਕਿਵੇਂ ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਦੀ ਸਾਰੀ ਸਰਕਾਰੀ ਮਸ਼ੀਨਰੀ ਨੂੰ ਸਿਰਫ ਆਹੀ VIP ਸਹੂਲਤਾਂ, VVIP services ਦੇਣ ਦੇ ਵਿੱਚ ਲਗਾ ਦਿੱਤਾ ਗਿਆ।
ਏਸੀ ਪ੍ਰੋਵਾਈਡ ਕਰਨ ਲਈ, ਹੀਟਰ ਪ੍ਰੋਵਾਈਡ ਕਰਨ ਲਈ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਬਹੁਤ ਵੱਡੀ ਅਮਾਉਂਟ, ਬਹੁਤ ਵੱਡੀ ਰਕਮ ਤੇ ਠੇਕੇ ਹੋਏ ਨੇ। ਇਹ ਜਾਣਕਾਰੀ ਸਾਨੂੰ ਉੱਥੋਂ ਮਿਲ ਰਹੀ ਹੈਗੀ ਆ। ਆਉਣ ਵਾਲੇ ਦਿਨਾਂ 'ਚ ਵਿਦ ਐਵੀਡੈਂਸ ਤੁਹਾਡੇ ਸਾਹਮਣੇ ਰੱਖਾਂਗੇ ਵੀ, ਜਿੰਨਾ ਕੁ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈਗੀ ਆ। ਅਗਲੀ ਜਾਣਕਾਰੀ ਵੀ ਤੁਹਾਡੇ ਸਾਹਮਣੇ ਰੱਖਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਅਲੱਗ-ਅਲੱਗ ਸੋਰਸਸ ਤੋਂ ਇਹ ਚੀਜ਼ ਸਾਡੇ ਸਾਹਮਣੇ ਆਈ ਹੈ ਕਿ ਕਿਵੇਂ 500 ਮੀਟਰ ਰੇਡੀਅਸ, 500 ਮੀਟਰ ਦੀ ਵੀ ਦੂਰੀ ਨਹੀਂ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਜਿੱਥੇ ਵਿਧਾਨ ਸਭਾ ਦਾ ਇਹ ਜਿਹੜਾ ਪੂਰਾ ਸੈਸ਼ਨ ਜਿਹੜਾ ਹੈ ਇਹਨੂੰ ਆਰਗੇਨਾਈਜ਼ ਕੀਤਾ ਗਿਆ, ਰਾਦਰ ਇੱਕ ਸਮਾਗਮ ਨੂੰ ਆਰਗੇਨਾਈਜ਼ ਕੀਤਾ ਗਿਆ, ਉੱਥੇ 500 ਮੀਟਰ ਵੀ ਦੂਰ ਨਹੀਂ ਸੀ ਗੁਰਦੁਆਰਾ ਸਾਹਿਬ ਤੋਂ। ਪਰ ਬਾਵਜੂਦ ਇਸ ਦੇ ਵੀ ਉੱਥੇ ਇਹ ਜਿਹੜਾ ਸੈਸ਼ਨ ਸੱਦਿਆ ਗਿਆ, ਇਹਦੇ ਵਿੱਚ ਕਿਤੇ ਵੀ ਤੁਹਾਨੂੰ ਲੰਗਰ ਤੇ ਪੰਗਤ ਇਸ ਸਿਧਾਂਤ ਦੇ ਉੱਤੇ ਪਹਿਰਾ ਦਿੰਦੀ ਆਮ ਆਦਮੀ ਪਾਰਟੀ, ਇਹਨਾਂ ਦੀ ਸਰਕਾਰ, ਇਹਨਾਂ ਦੇ ਹਾਈ ਕਮਾਂਡ ਔਰ ਇਹਨਾਂ ਦਾ ਸਾਰੇ VIP guest ਤੁਹਾਨੂੰ ਕਿਤੇ ਨਜ਼ਰ ਨਹੀਂ ਆਣਗੇ। ਈਵਨ ਸਾਡੇ ਪੱਤਰਕਾਰ ਵੀ ਉੱਥੇ ਗਏ, ਉਹਨਾਂ ਵੱਲੋਂ ਵੀ ਇਹ ਖਬਰ ਬਾਹਰ ਨਹੀਂ ਕੱਢੀ ਜਾ ਰਹੀ ਹੈਗੀ। ਹੋਰ ਸੋਰਸਸ ਤੋਂ ਜਿਨ੍ਹਾਂ ਦੇ ਦਿਲ ਦੁਖੇ ਨੇ ਸਾਰਾ ਕੁਝ ਵੇਖ ਕੇ ਕਿ ਕਿਵੇਂ ਇਹ ਸਾਰਾ ਤਮਾਸ਼ਾ, ਇੱਕ ਤਰ੍ਹਾਂ ਦਾ ਇੱਕ ਪਲੇ ਜਿਹੜਾ ਹੈਗਾ ਉੱਥੇ ਕੀਤਾ ਗਿਆ ਹੈਗਾ, ਤੇ VVIP ਗੈਸਟਾਂ ਲਈ VVIP programme organise ਕਰਨ ਲਈ, ਡਿਲੀਸ਼ੀਅਸ VVIP ਖਾਣਾ ਦੇਣ ਦੇ ਲਈ ਚੰਡੀਗੜ੍ਹ ਤੋਂ ਕਿਵੇਂ ਕੇਟਰਰਸ ਨੂੰ ਵੱਡਾ ਠੇਕਾ ਕੀਤਾ ਗਿਆ, ਉਹਨਾਂ ਨਾਲ ਵੱਡੀ ਪੇਮੈਂਟ ਕੀਤੀ ਗਈ ਤੇ ਜਿਹੜਾ ਸਵਾਦਿਸ਼ਟ ਖਾਣਾ ਹੈ, ਲੰਗਰ ਦੇ ਖਾਣੇ ਨੂੰ ਛੱਡ ਕੇ, ਪੰਗਤ ਨੂੰ ਛੱਡ ਕੇ, ਸਿੱਖ ਪ੍ਰਿੰਸੀਪਲਸ ਜਿਹੜੇ ਆ ਉਹਨਾਂ ਨੂੰ ਛੱਡ ਕੇ ਕਿਵੇਂ ਚੰਡੀਗੜ੍ਹ ਦੇ ਇੱਕ ਮਸ਼ਹੂਰ ਕੇਟਰਰਸ ਉਹਨਾਂ ਦੇ ਨਾਲ ਉਹਨਾਂ ਦਾ VVIP ਖਾਣਾ ਤੇ VVIP catering services ਜਿਹੜੀਆਂ ਨੇ ਉੱਥੇ ਵਰਤੀਆਂ ਗਈਆਂ ਨੇ। ਇਹ ਖਬਰਾਂ ਸਾਨੂੰ ਉੱਥੇ ਮੌਜੂਦ ਅਲੱਗ-ਅਲੱਗ ਸੋਰਸਸ ਤੋਂ ਆਈਆਂ, ਜਿਨ੍ਹਾਂ ਨੇ ਕਿਹਾ ਕਿ ਸਾਡਾ ਬਹੁਤ ਦਿਲ ਦੁਖਿਆ ਕਿ ਇਹ ਸਾਰਾ ਕੁਝ ਵੇਖ ਕੇ ਕਿ ਕਿਵੇਂ ਇੱਕ ਨਵੀਂ ਸਰਕਾਰ ਜਿਹਨੇ ਇੱਕ ਇਤਿਹਾਸਿਕ ਕਦਮ ਪੁੱਟਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਉੱਥੇ ਕੰਡਕਟ ਕੀਤਾ, ਪਰ ਇਹ ਸੈਸ਼ਨ ਸਿਰਫ ਇੱਕ ਦਿਖਾਵੇ ਦਾ ਕੁਝ ਸੀਗਾ ਲੋਕਾਂ ਲਈ, ਪਰ ਇਹਦੇ ਬਿਹਾਈਂਡ ਦ ਸੈਸ਼ਨ ਜੋ ਤੁਹਾਡੇ ਕੋਲ ਕੈਮਰਿਆਂ ਦੇ ਥਰੂ ਨਹੀਂ ਪਹੁੰਚਿਆ, ਉਹਦੇ ਵਿੱਚ ਪੂਰੀਆਂ VVIP services ਜਿਹੜੀਆਂ ਨੇ ਉਹਦਾ ਅਰੇਂਜਮੈਂਟ ਬਕਾਇਦਾ ਤੌਰ ਤੇ ਪੰਜਾਬ ਦੀ ਸਰਕਾਰ ਨੇ ਕੀਤਾ ਹੋਇਆ ਸੀ। ਚੰਡੀਗੜ੍ਹ ਤੋਂ ਬਹੁਤ ਵੱਡੇ ਕੇਟਰਰਸ ਵੱਲੋਂ ਇਹ ਜਿਹੜੀਆਂ ਸਰਵਿਸਿਜ਼ ਆ ਉੱਥੇ ਦਿੱਤੀਆਂ ਗਈਆਂ ਸੀ। ਦੋਸਤੋ, ਗੱਲ ਐਨੀ ਹੈ ਕਿ ਜਦੋਂ ਇੱਕ ਸਰਕਾਰ ਗੁਰੂ ਸਾਹਿਬ ਦਾ ਨਾਮ ਲੈ ਕੇ ਉਹ ਪਵਿੱਤਰ ਸਥਾਨ ਦੇ ਉੱਤੇ ਇੱਕ ਵਿਧਾਨ ਸਭਾ ਸੈਸ਼ਨ ਕਰੇ, ਆਪਣੇ ਆਪ 'ਚ ਹਿਸਟੋਰਿਕ ਹੈ, ਪਰ ਇਹ ਹਿਸਟੋਰਿਕ ਇਵੈਂਟ ਹੈ, ਪਰ ਇਸ ਹਿਸਟੋਰਿਕ ਇਤਿਹਾਸਿਕ ਇਵੈਂਟ ਦੇ ਪਿੱਛੇ ਜਿਹੜੇ ਚਿਹਰੇ ਨੇ ਔਰ ਜੋ ਇਹਨਾਂ ਦੀ ਮਨਸ਼ਾ ਹੈ, ਉਹ ਆਪਾਂ ਨੂੰ ਇਹਦੇ ਵਿੱਚੋਂ ਸਾਫ਼ ਹੋ ਚੁੱਕੀ ਹੈ ਕਿ VVIP securities, VVIP treatment, VVIP food service matter ਕਰਦੀ ਹੈ। ਜਿਹਦੇ ਲਈ ਜਿਸ ਜਗ੍ਹਾ ਦੇ ਉੱਤੇ ਪ੍ਰੋਗਰਾਮ ਹੈ, ਉੱਥੋਂ ਦੇ ਜਿਹੜੇ ਸਿਧਾਂਤ ਹੈ, ਇੰਸਟੀਟਿਊਸ਼ਨਸ ਹੈ, ਉਹ ਮੈਟਰ ਨਹੀਂ ਕਰਦੇ। ਤੁਹਾਡੇ ਚੋਂ ਅਗਰ ਕੋਈ ਆਮ ਆਦਮੀ ਪਾਰਟੀ ਦੇ ਭਗਤ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਵੀ ਜੇਕਰ ਤੁਹਾਡਾ ਮੇਰੇ ਲਈ ਇਹ ਕਮੈਂਟ ਹੈ ਕਿ ਪਹਿਲਾਂ ਅਕਾਲੀਆਂ ਨੇ ਵੀ ਐਵੇਂ ਕੀਤਾ, ਤਾਂ ਮੈਂ ਮੰਨਦੀ ਹਾਂ ਬਿਲਕੁਲ ਅਕਾਲੀਆਂ ਨੇ ਵੀ ਬਹੁਤ ਕੁਝ ਕੀਤਾ, ਪਰ ਉਹਨਾਂ ਨੂੰ ਹਟਾ ਕੇ ਹੀ ਉੱਦਾਂ ਦੇ ਸਿਆਸੀ ਕਿਲੇ ਕੈਪਟਨ ਹੋਣਾਂ ਵਰਗੇ, ਬਾਦਲ ਹੋਣਾਂ ਵਰਗੇ ਸਿਆਸੀ ਕਿਲੇ ਢਾਉਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਜੀ ਤੇ ਭਰੋਸਾ ਕੀਤਾ। ਪਰ ਜਿਹੜੀਆਂ ਇਹ ਖਬਰਾਂ ਸਾਡੇ ਕੋਲ ਆ ਰਹੀਆਂ ਨੇ, ਇਹ ਆਪਣੇ ਆਪ 'ਚ ਬਹੁਤ ਸ਼ੌਕਿੰਗ ਨੇ ਕਿ ਇੱਕ ਧਾਰਮਿਕ ਸਥਾਨ ਨੂੰ ਜਿਸ ਤਰ੍ਹਾਂ ਵਰਤਿਆ ਦਿਖਾਵੇ ਲਈ ਕੁਛ, ਪਰ at the back stage VVIP services ਦੇ ਵਿੱਚ ਕੋਈ ਕਮੀ ਨਹੀਂ ਐਂਡ ਧਾਰਮਿਕ ਮਰਿਆਦਾ ਉਹ ਸਾਰਾ ਕੁਝ ਪਿੱਛੇ ਲਾਂਭੇ ਰਹਿ ਗਿਆ। ਲੰਗਰ ਤੇ ਪੰਗਤ ਵਰਗੀ ਪ੍ਰਥਾ ਨੂੰ ਵੀ ਪਿੱਛੇ ਕਰ ਦਿੱਤਾ ਗਿਆ। ਪੰਜਾਬ ਦੀ ਸਰਕਾਰ ਨੇ ਜਦੋਂ ਇਹ ਵਿਧਾਨ ਸਭਾ ਦਾ ਸੈਸ਼ਨ ਆਰਗੇਨਾਈਜ਼ ਵੀ ਕੀਤਾ ਤਾਂ ਪੰਜਾਬ ਦੀ ਸਰਕਾਰ ਕੋਲ ਕੋਈ ਏਜੰਡਾ ਨਹੀਂ ਸੀ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹਨਾਂ ਨੇ ਕਰਨਾ ਕੀ ਹੈਗਾ। ਤੁਸੀਂ ਅਗਰ ਪੂਰੇ ਪ੍ਰੋਗਰਾਮ ਨੂੰ ਵੇਖੋ, ਵਿਧਾਨ ਸਭਾ ਦਾ ਸੈਸ਼ਨ ਇੱਕ ਦਿਨ ਦਾ ਸੀਗਾ, ਅੱਧੇ ਦਿਨ ਤੋਂ ਬਾਅਦ ਸ਼ੁਰੂ ਹੋਇਆ ਐਂਡ ਛੋਟਾ ਜਿਹਾ ਪ੍ਰੋਗਰਾਮ ਸੀਗਾ। ਉਹਦੇ ਵਿੱਚ ਐਂਡ ਦੇ ਵਿੱਚ ਜਾ ਕੇ ਮੁੱਖ ਮੰਤਰੀ ਨੇ ਚੱਲਦੇ ਚੱਲਦੇ ਇੱਕ ਮਤੇ ਪੇਸ਼ ਕੀਤੇ, ਜਿਹਦੇ ਵਿੱਚ ਹੋਲੀ ਸਿਟੀ ਦਾ ਦਰਜਾ ਦੇਣ ਵਾਲੀ ਇਹ ਸਾਰੀ ਗੱਲ ਨੂੰ ਤੁਸੀਂ ਸਮਝ ਚੁੱਕੇ ਹੋ ਕਿ ਪ੍ਰਗਟ ਸਿੰਘ ਜੀ ਹੁਣਾਂ ਨੇ ਵੀ ਉੱਥੇ ਉਹਨਾਂ ਨੂੰ ਸਵਾਲ ਕੀਤਾ ਕਿ ਆਲਰੇਡੀ ਇਹ ਜਿਹੜੇ ਏਰੀਆਜ਼ ਨੇ ਗੁਰਦੁਆਰਿਆਂ ਦੇ ਅਰਾਊਂਡ, ਇਹ ਸਾਰੇ ਧਰਮਾਂ ਦੇ ਲੋਕ ਸਭ ਲਈ ਇੱਕ ਹੈਗੇ ਨੇ ਔਰ ਸਾਰੇ ਇਹਨਾਂ ਦੀ ਪਵਿੱਤਰਤਾ ਨੂੰ ਬਣਾ ਕੇ ਰੱਖ ਰਹੇ ਨੇ। ਤਾਂ ਮੁੱਖ ਮੰਤਰੀ ਸਾਹਿਬ ਨੇ ਉਹਦਾ ਜਵਾਬ 'ਚ ਕਹਿ ਦਿੱਤਾ ਕਿ ਇਹ ਲੋਕਾਂ ਨੇ ਆਪਣੀ ਸ਼ਰਧਾ ਨਾਲ ਕੀਤਾ, ਹੁਣ ਅਸੀਂ ਅਧਿਕਾਰਿਤ ਤੌਰ ਤੇ ਕਰ ਰਹੇ ਹਾਂ, ਪਰ ਹਜੇ ਵੀ ਇਹ ਕਲੀਅਰ ਨਹੀਂ ਹੈਗਾ, ਰਾਈਟ। ਉਸ ਤੋਂ ਅਗਲੇ ਦਿਨ ਵਿਧਾਨ ਸਭਾ ਦਾ ਸੈਸ਼ਨ ਜਦੋਂ ਹੁੰਦਾ, ਉਸ ਤੋਂ ਅਗਲੇ ਦਿਨ ਮੁੱਖ ਮੰਤਰੀ ਸਾਹਿਬ ਇੱਕ ਸਟੇਜ ਤੋਂ ਅੱਬੜਵਾਹੇ ਜਿਹਾ ਇੱਕ ਬਿਆਨ ਦਿੰਦੇ ਨੇ ਕਿ ਉਹ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ ਬਣਾਉਣਗੇ। ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਜਿਹੜਾ ਪੂਰੇ ਦਾ ਪੂਰਾ ਪ੍ਰੋਗਰਾਮ ਸੀ ਵਿਧਾਨ ਸਭਾ ਸੈਸ਼ਨ, ਇਹਦੇ ਵਿੱਚ ਕੋਈ ਵੀ ਏਜੰਡਾ ਸਰਕਾਰ ਕੋਲ ਨਹੀਂ ਸੀਗਾ, ਕੁਝ ਵੀ ਏਜੰਡਾ ਸਰਕਾਰ ਕੋਲ ਨਹੀਂ ਸੀ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਬਹੁਤ ਵੱਡੇ ਕ੍ਰਿਟਿਸਿਜ਼ਮ 'ਚ ਘਿਰੀ ਹੋਈ ਹੈ। ਆਪਾਂ ਵੇਖਿਆ ਹੜ੍ਹ ਆਉਣ ਤੋਂ ਬਾਅਦ, ਹੜ੍ਹਾਂ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਵੱਡਾ ਕ੍ਰਿਟਿਸਿਜ਼ਮ ਹੋਇਆ। ਲੋਕਾਂ ਨੂੰ ਲੱਗਣ ਲੱਗ ਗਿਆ ਕਿ ਸਰਕਾਰ ਕਿਸੇ ਵੀ ਕੰਮ ਤੇ ਉਹਨਾਂ ਲਈ ਹੈਲਪਫੁਲ ਨਹੀਂ ਆ ਤੇ ਜੋ ਕਮਿਊਨਿਟੀ ਲੈਵਲ ਤੇ ਸਪੋਰਟ ਹੈ ਉਹੀ ਕੇਵਲ ਹੈਲਪ ਕਰਦੀ ਹੈ। ਡੀਆਈਜੀ ਭੁੱਲਰ ਦੀ ਕਰਪਸ਼ਨ ਕੇਸ ਦੇ ਵਿੱਚ ਰੰਗੇ ਹੱਥੀਂ ਫੜੇ ਜਾਣਾ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਨੱਕ ਦੇ ਹੇਠ ਬਹੁਤ ਵੱਡਾ ਕ੍ਰਿਟਿਸਿਜ਼ਮ ਆਮ ਆਦਮੀ ਪਾਰਟੀ ਦਾ ਇੱਥੇ ਸੀ। ਤਰਨਤਾਰਨ ਬਾਈ ਇਲੈਕਸ਼ਨ ਹੋਈ, ਇਹਨਾਂ ਦੇ ਕੋਲ ਕੈਂਡੀਡੇਟ ਨਹੀਂ ਸੀ, ਚਾਹੇ ਜਿੱਤ ਗਏ, ਪਰ ਜਿੱਦਾਂ ਦਾ ਮਿਸਯੂਜ਼ ਉੱਥੇ ਇਲੈਕਸ਼ਨ ਕਮਿਸ਼ਨ ਦਾ ਹੋਇਆ ਉਹ ਆਪਣੇ ਸਾਹਮਣੇ ਹੈ। ਐਸਐਸਪੀ ਸਸਪੈਂਡਡ, ਡੀਐਸਪੀਆਂ ਦੇ ਟਰਾਂਸਫਰ ਹੋਏ ਹੈਗੇ ਆ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਕਿਵੇਂ ਅਕਾਲੀ ਦਲ ਦੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਪਰਚੇ ਪਾਏ। ਇਲੈਕਸ਼ਨ ਕਮਿਸ਼ਨ ਨੇ ਆਪਾਂ ਨੂੰ ਜਿਹੜੇ ਤੱਥ ਹੈਗੇ ਉੱਥੋਂ ਆਏ ਨੇ। ਡੀਜੀਪੀ ਸਾਹਿਬ ਦੇ ਪੇਸ਼ੀ ਹੋਈ ਹੈ ਇਲੈਕਸ਼ਨ ਕਮਿਸ਼ਨ ਦੇ ਅੱਗੇ। ਆਮ ਆਦਮੀ ਪਾਰਟੀ ਬਹੁਤ ਘਿਰੀ ਹੋਈ ਹੈ ਇਸ ਸਮੇਂ, ਕਿਉਂਕਿ ਆਮ ਆਦਮੀ ਪਾਰਟੀ ਨੇ ਚਾਹੇ 2022 ਦੇ ਵਿੱਚ ਵਾਅਦਾ ਕੀਤਾ ਸੀ ਬਦਲਾਵ ਦਾ, ਪਰ ਉਹ ਬਦਲਾਵ ਕੇਵਲ ਇੱਕ ਜੁਮਲਾ ਸੀ। ਉਹਦੇ ਪਿੱਛੇ ਇਹਨਾਂ ਦੀ ਪਾਲਿਸੀ ਕੀ ਹੋਏਗੀ, ਏਜੰਡਾ ਕੀ ਹੋਏਗਾ, ਇਹਨਾਂ ਦੇ ਕੋਲ ਕੁਝ ਨਹੀਂ ਸੀਗਾ ਐਂਡ ਉਹ ਹੁਣ ਐਕਸਪੋਜ਼ ਹੋ ਚੁੱਕਾ ਹੈਗਾ। ਹੜ੍ਹ ਆਉਣ ਤੋਂ ਬਾਅਦ ਕਿਤੇ ਵੀ ਪੰਜਾਬ ਸਰਕਾਰ ਨੇ ਲੋਕਾਂ ਦੀ ਉਹ ਮਦਦ ਨਹੀਂ ਕੀਤੀ। ਜੋ ਵੀ ਪੈਸਾ ਉਹ ਕੇਂਦਰ ਸਰਕਾਰ ਦੀ ਸਪੋਰਟ ਨਾਲ ਜੋ ਫੰਡ ਆਏ ਨੇ, ਉਹਨਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋ ਗਈ, ਇਹ ਯੋਜਨਾਵਾਂ ਹੋ ਗਈਆਂ, ਉਹਦੇ 'ਚ ਪੰਜਾਬ ਆਪਣੀ ਕੰਟਰੀਬਿਊਸ਼ਨ ਕਰਕੇ ਚਲਾ ਰਿਹਾ ਹੈ। ਵੱਡੇ ਵੱਡੇ ਸ਼ਹਿਰਾਂ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਉਹਨੂੰ ਬਣਾਉਣ ਲਈ ਪੰਜਾਬ ਸਰਕਾਰ ਕੋਲ ਫੰਡ ਨਹੀਂ ਆ। ਕਹਿਣ ਦਾ ਭਾਵ ਹੈ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਐਕਸਪੋਜ਼ ਹੋ ਚੁੱਕੀ ਹੈਗੀ ਹੈ। ਕਰਪਸ਼ਨ ਦੇ ਜਿੰਨੀ ਜਿੰਨੀ ਕਰਪਸ਼ਨ ਦੀਆਂ ਐਲੀਗੇਸ਼ਨ ਆਪਾਂ ਨੂੰ ਗਰਾਊਂਡ ਲੈਵਲ ਦੇ ਉੱਤੇ ਸੁਣਨ ਨੂੰ ਮਿਲਦੀਆਂ ਨੇ, ਇਹਨਾਂ ਦੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਐਮਐਲਏਸ ਦੇ ਖਿਲਾਫ ਓਡੀਆਂ ਵੱਡੀਆਂ ਐਲੀਗੇਸ਼ਨਸ ਤਾਂ ਪਹਿਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਤੇ ਵੀ ਨਹੀਂ ਸੁਣੀਆਂ। ਆਪਣੇ ਸਾਹਮਣੇ ਪਿਛਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਲੀਡਰ ਆਫ ਆਪੋਜੀਸ਼ਨ, ਉਹਨਾਂ ਨੇ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦੇ ਬਾਰੇ ਗੱਲ ਕਹੀ ਸੀ ਕਿ ਕਿੰਨੀ ਕਿੰਨੀ ਕਮਿਸ਼ਨ ਇਹਨਾਂ ਨੂੰ ਡਿਸਟਿਲਰੀਜ਼ ਤੋਂ ਆ ਰਹੀ ਹੈ। ਤੁਸੀਂ ਦੇਖੋ ਦੋਸਤੋ, ਕੋਈ ਵੀ ਉਹਦੇ ਤੇ ਬੋਲਿਆ ਨਹੀਂ, ਕਿਸੇ ਦਾ ਕੋਈ ਬਿਆਨ ਨਹੀਂ ਸੀਗਾ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਲਾਅ ਐਂਡ ਆਰਡਰ the situation ਹੈ, ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਘਿਰੀ ਹੋਈ ਹੈ। ਆਮ ਆਦਮੀ ਪਾਰਟੀ ਨੂੰ ਨਹੀਂ ਪਤਾ, ਆਮ ਆਦਮੀ ਪਾਰਟੀ ਦੀ ਸਿਆਸਤ ਇੰਨੀ ਪੇਤਲੀ ਹੈ ਕਿ ਕੇਂਦਰ ਲਗਾਤਾਰ ਨੋਟੀਫਿਕੇਸ਼ਨਾਂ ਕੱਢ ਰਿਹਾ ਹੈ ਤੇ ਉਹਨਾਂ ਮੁੱਦਿਆਂ ਨੂੰ ਹੀ ਛੇੜ ਰਿਹਾ ਜਿਹੜੇ ਮੁੱਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਨਾਲ ਉਸ ਮਤੇ ਦੀਆਂ ਮੰਗਾਂ ਦਾ ਇੱਕ ਪ੍ਰਮੁੱਖ ਸੈਕਸ਼ਨ ਸੀਗਾ, ਉਹੀ ਮੁੱਦਿਆਂ ਨੂੰ ਅੱਜ ਕੇਂਦਰ ਛੇੜ ਰਿਹਾ ਹੈ ਤੇ Punjab is hanging by a notification. ਜਿਵੇਂ ਚੀਜ਼ਾਂ ਹੈਂਗਿੰਗ ਬਾय ਅ ਥ੍ਰੈਡ ਨੇ, ਉਸੇ ਤਰ੍ਹਾਂ ਹੁਣ ਹੈਂਗਿੰਗ ਬਾय ਨੋਟੀਫਿਕੇਸ਼ਨ ਹੈ ਪੰਜਾਬ ਕਿ ਇੱਕ ਨੋਟੀਫਿਕੇਸ਼ਨ ਆਂਦੀ ਹੈ ਤੇ ਉਸ ਨੋਟੀਫਿਕੇਸ਼ਨ ਦੇ ਨਾਲ, ਕੇਂਦਰ ਦੀ ਇੱਕ ਨੋਟੀਫਿਕੇਸ਼ਨ ਨਾਲ ਇੱਥੋਂ ਦੀ ਸੱਤਾ, ਇੱਥੋਂ ਦੇ ਲੋਕ, ਰੁੱਖ ਬਦਲ ਜਾਂਦਾ, ਹਵਾ ਬਦਲ ਜਾਂਦੀ ਹੈ। ਪੰਜਾਬ ਦੇ ਵਿੱਚ ਆਪਾਂ ਦੇਖਿਆ ਪੰਜਾਬ ਯੂਨੀਵਰਸਿਟੀ ਸੈਨੇਟ ਦੇ ਬਾਰੇ ਜਦੋਂ ਨੋਟੀਫਿਕੇਸ਼ਨ ਆਈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਬਾਰੇ ਜਿਹੜਾ ਬਿਜ਼ਨਸ ਦੀ ਉਹ ਆਪਣੇ ਸਾਹਮਣੇ ਰਿਪੋਰਟ ਆਂਦੀ ਹੈਗੀ ਆ ਕਿ ਸੋਧ ਕਰ ਰਹੇ ਨੇ, ਸੋਧ ਹੋ ਰਹੀ ਹੈ, ਨਵਾਂ ਬਿੱਲ ਆ ਰਹੇ ਹੈਗੇ ਨੇ, ਤਾਂ ਪੰਜਾਬ ਸਰਕਾਰ ਨੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨਾ ਮਟੀਰੀਅਲ ਸੀ ਪੰਜਾਬ ਸਰਕਾਰ ਕੋਲ, ਪਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਕੁਝ ਨਹੀਂ ਬੋਲਿਆ, ਕੁਝ ਨਹੀਂ ਬੋਲਿਆ। ਕੀ ਜਾਣਬੁੱਝ ਕੇ ਇਸ ਵਿਧਾਨ ਸਭਾ ਸੈਸ਼ਨ ਨੂੰ ਏਜੰਡਾ ਲੈਸ ਰੱਖਿਆ ਗਿਆ ਜਾਣਬੁੱਝ ਕੇ, ਜਾਂ ਪੰਜਾਬ ਸਰਕਾਰ ਕੋਲ ਉਹ ਹਿੰਮਤ ਹੀ ਨਹੀਂ ਹੈ, ਇੰਨਾ ਸਿਆਸੀ ਪੇਤਲਾਪਨ ਹੈ ਕਿ ਪੰਜਾਬ ਸਰਕਾਰ ਕੋਲ ਸਿਆਸੀ ਲੜਾਈ ਲੜਨ ਦੀ ਕੋਈ ਹਿੰਮਤ ਨਹੀਂ ਹੈ ਤੇ ਅੱਬੜਵਾਹੇ ਉੱਠ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਿਆਨ ਦੇ ਜਾਂਦਾ ਤੇ ਉਹੀ ਬਿਆਨ ਜਿਹੜੇ ਇੱਧਰ ਉੱਧਰ ਚੱਲੀ ਜਾਂਦੇ ਨੇ ਤੇ ਸਾਰੀ ਗੱਲ ਮੁੱਕ ਜਾਂਦੀ ਹੈਗੀ ਆ। ਕੁੱਲ ਮਿਲਾ ਕੇ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਇਹਦੇ ਵਿੱਚ ਵਿੰਟਰ ਸੈਸ਼ਨ ਖਤਮ ਹੋ ਗਿਆ। ਜੋ ਵਿੰਟਰ ਸੈਸ਼ਨ ਵਿਧਾਨ ਸਭਾ ਦਾ ਹੋਣਾ ਚਾਹੀਦਾ ਸੀ, ਉਹ ਖਤਮ ਹੋ ਗਿਆ। ਮੈਨੂੰ ਨਹੀਂ ਲੱਗਦਾ, ਆਈ ਡਾਊਟ ਕਿ ਪੰਜਾਬ ਸਰਕਾਰ ਹੁਣ ਵਿੰਟਰ ਸੈਸ਼ਨ ਕਰਾਏਗੀ, ਕਿਉਂਕਿ ਪੰਜਾਬ ਸਰਕਾਰ ਨੇ ਆਪਣਾ ਬਚਾਅ ਕਰਨਾ ਸੀ। ਜਿਹੜਾ ਇਹਨਾਂ ਦੇ ਖਿਲਾਫ ਰੁਖ ਬਦਲਿਆ ਹੋਇਆ ਸੀਗਾ ਲੋਕਾਂ ਦਾ ਨਜ਼ਰੀਆ ਸਰਕਾਰ ਦੇ ਖਿਲਾਫ ਕਾਫੀ ਰੋਹ ਹੈਗਾ ਲੋਕਾਂ ਦੇ ਵਿੱਚ, ਸ਼ਾਇਦ ਉਹਨੂੰ ਕਿਸੇ ਤਰ੍ਹਾਂ ਧਾਰਮਿਕ ਖੇਤਰ, ਧਾਰਮਿਕ ਭਾਵਨਾਵਾਂ ਨੂੰ ਵਰਤ ਕੇ ਯੂਜ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਆਮ ਆਦਮੀ ਪਾਰਟੀ ਸੀਗੀ ਜਾਂ ਆਪਣਾ ਟਾਈਮ ਟਪਾ ਰਹੀ ਹੈ। ਆਮ ਆਦਮੀ ਪਾਰਟੀ ਸਮਝ ਚੁੱਕੀ ਹੈ ਕਿ ਉਹਨਾਂ ਦਾ ਜਿਹੜਾ ਭਰੋਸਾ ਲੋਕਾਂ ਦਾ ਉਹਨਾਂ ਤੇ ਭਰੋਸਾ ਸੀ, ਉਹ ਹੁਣ ਭਰੋਸਾ ਗੁੰਮ ਗਿਆ ਹੈਗਾ। ਇਸੇ ਨਾਲ ਹੀ ਅੱਜ ਦੀ ਇਸ ਵੀਡੀਓ ਨੂੰ ਉੱਥੇ ਸਮੇਟਦੇ ਹੈਗੇ ਆ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸੀਗਾ ਤੁਹਾਨੂੰ ਇਹ ਦੱਸਣਾ ਕਿ ਕਿਵੇਂ ਇੱਕ ਤਾਂ ਮੀਡੀਆ ਮੈਨੇਜਮੈਂਟ ਹੈ, ਪਿਕਚਰ ਐਂਡ ਵੀਡੀਓਗ੍ਰਾਫੀ ਮੈਨੇਜਮੈਂਟ ਹੈ, ਕਿ ਆਪਾਂ ਨੂੰ ਕੁਝ ਦਿਖਾਇਆ ਜਾ ਰਿਹਾ ਹੈ, ਪਰ ਉਸ ਪਰਦੇ ਦੇ ਪਿਛਲੀ ਹਕੀਕਤ ਕੀ ਹੈ? ਹਕੀਕਤ ਇਹ ਹੈ ਕਿ ਪੰਜਾਬ ਦੇ ਮੁੱਦੇ, ਪੰਜਾਬ ਦੇ ਇਸ਼ੂਜ਼ ਜਿਹੜੇ ਨੇ, ਉਹਨਾਂ ਨੂੰ ਰਿਜ਼ੋਲਵ ਕਰਨ ਦੀ ਤਾਕਤ ਜਿਹੜੀ ਆ ਉਹ ਪੰਜਾਬ ਦੀ ਸਰਕਾਰ ਖੋ ਚੁੱਕੀ ਹੈ। ਔਰ ਜਿਹੜਾ ਹੁਣ ਪੰਜਾਬ ਦੀ ਸਰਕਾਰ ਦਾ ਸਾਰਾ ਜ਼ੋਰ ਲੱਗਿਆ ਕਿ ਜਿੰਨੀਆਂ ਵੀ VVIP services ਨੇ, ਪੰਜਾਬ ਦੀ ਮਸ਼ੀਨਰੀ ਨੂੰ ਯੂਜ਼ ਕਰਕੇ, ਪੰਜਾਬ ਦੇ ਟੈਕਸ ਪੇਅਰਸ ਦੀ, ਪੰਜਾਬ ਦੇ ਐਕਸਚੈਕਰ ਦੇ ਪੈਸੇ ਨੂੰ ਯੂਜ਼ ਕਰਕੇ ਜਿੰਨੀਆਂ VVIP ਸਹੂਲਤਾਂ ਦਾ ਆਨੰਦ ਮਾਣਿਆ ਜਾ ਸਕੇ, ਉਹ ਆਨੰਦ ਮਾਣ ਲੈਣਾ ਚਾਹੀਦਾ ਹੈ, ਜਦੋਂ ਸੱਤਾ ਹਜੇ ਵੀ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਹੈਗੀ ਆ। ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਇਹਦੇ 'ਚ ਆਮ ਆਦਮੀ ਪਾਰਟੀ ਨੇ ਕੀ ਖੋਇਆ, ਕੀ ਖੋਇਆ ਤੇ ਕੀ ਪਾਇਆ, ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਨੂੰ ਕੰਟੀਨਿਊ ਰੱਖਾਂਗੇ। ਫਿਲਹਾਲ ਇਹ ਪ੍ਰੋਗਰਾਮ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਜੋ ਵੀ ਤੁਹਾਡਾ ਓਪੀਨੀਅਨ ਹੈ, ਇਹ ਜਾਣਕਾਰੀ ਮਿਲਣ ਤੋਂ ਬਾਅਦ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਮੇਰੇ ਨਾਲ ਜ਼ਰੂਰ ਸ਼ੇਅਰ ਕਰੋ। ਤੁਹਾਡਾ ਬਹੁਤ ਧੰਨਵਾਦ। Thank you.